ਦੋਸਤੋ, ਮੈਂ ਤੁਹਾਡਾ ਸ਼ਿਵ ਇੱਕ ਛੋਟੀ ਜਿਹੀ ਵੀਡੀਓ ਲੈ ਕੇ ਹਾਜ਼ਰ ਹਾਂ ਔਰ ਅੱਜ ਦੀ ਵੀਡੀਓ ਵੀ ਉਮੀਦ ਕਰਦਾ ਕਿ ਬਹੁਤ ਹੀ ਜ਼ਿਆਦਾ ਇੰਟਰਸਟਿੰਗ ਹੋਏਗੀ ਔਰ ਤੁਸੀਂ ਇਸ ਨੂੰ ਲਾਈਕ ਕਰਨਾ ਤੇ ਸ਼ੇਅਰ ਵੀ ਕਰਨਾ। ਅੱਜ ਦੀ ਵੀਡੀਓ ਹੈ ਕਿ ਧਾਰਮਿਕ ਗ੍ਰੰਥ ਚਾਹੇ ਕੋਈ ਵੀ ਹੋਵੇ, ਉਸ ਨੂੰ ਸਾਨੂੰ ਪੜ੍ਹਨਾ ਚਾਹੀਦਾ ਹੈ, ਚਾਹੇ ਕਿਸੇ ਵੀ ਧਰਮ ਦਾ ਹੋਵੇ, ਕਿਉਂਕਿ ਧਰਮ ਅਲੱਗ-ਅਲੱਗ ਹੋ ਸਕਦੇ ਹਨ, ਧਰਮਾਂ ਦੇ ਠੇਕੇਦਾਰ ਵੰਡੀਆਂ ਪਾ ਸਕਦੇ ਹਨ, ਪਰ ਜਿਹੜੇ ਧਾਰਮਿਕ ਗ੍ਰੰਥ ਹਨ, ਉਹ ਸਾਨੂੰ ਇੱਕੋ ਹੀ ਰਾਹ ਦਿਖਾਉਂਦੇ ਹਨ ਕਿ ਮਨੁੱਖ ਜਿਹੜਾ ਹੈ, ਉਸ ਨੂੰ ਮਨੁੱਖ ਬਣ ਕੇ ਕਿਵੇਂ ਰਹਿਣਾ ਹੈ। ਔਰ ਸਭ ਤੋਂ ਪਹਿਲਾਂ ਮੈਂ ਗੱਲ ਕਰਦਾ ਹਾਂ ਰਮਾਇਣ ਦੀ। ਹਿੰਦੂ ਗ੍ਰੰਥ ਜਿਹੜਾ ਰਮਾਇਣ ਹੈ, ਉਹ ਸਾਨੂੰ ਦੱਸਦਾ ਹੈ ਕਿ ਸਾਨੂੰ ਕੀ ਕੀ ਕਰਨਾ ਚਾਹੀਦਾ ਹੈ। ਸਾਨੂੰ ਭਰਤ ਵਰਗਾ ਭਰਾ ਬਣਨਾ ਚਾਹੀਦਾ ਹੈ, ਰਾਮ ਵਰਗਾ ਜਿਹੜਾ ਹੈ ਉਹ ਮਰਯਾਦਾ ਪੁਰਸ਼ੋਤਮ ਬਣਨਾ ਚਾਹੀਦਾ ਹੈ, ਲਕਸ਼ਮਣ ਵਰਗਾ ਛੋਟਾ ਭਰਾ, ਡੈਡੀਕੇਟਿਡ ਬ੍ਰਦਰ ਹੋਣਾ ਚਾਹੀਦਾ ਹੈ ਔਰ ਸੀਤਾ ਮਾਤਾ ਵਰਗਾ ਜਿਹੜਾ ਡੈਡੀਕੇਸ਼ਨ ਹੋਣੀ ਚਾਹੀਦੀ ਹੈ ਪਤਨੀ ਦੀ। ਔਰ ਰਾਵਣ ਤੇ ਜਿਹੜਾ ਹੈ ਕਿ ਉਹਨੂੰ ਕਹਿੰਦੇ ਵਿਭੀਸ਼ਣ, ਆਪਸ ਵਿੱਚ ਜਿੰਨਾ ਉਹਨਾਂ ਦਾ ਪਿਆਰ ਸੀ, ਉਹ ਇੱਕਦਮ ਕਿੱਦਾਂ ਉਹਦੇ ਵਿੱਚ, ਕੀ ਉਹਨੂੰ ਕਹਿੰਦੇ ਆ, ਦੁੱਧ 'ਚ ਦਹੀਂ ਪੈ ਗਿਆ, ਉਸ ਨੂੰ ਵੀ, ਉਹ ਤੋਂ ਵੀ ਸਬਕ ਸਿੱਖਣਾ ਚਾਹੀਦਾ ਹੈ। ਔਰ ਮਹਾਭਾਰਤ ਸਾਨੂੰ ਦੱਸਦਾ ਹੈ ਕਿ ਕੀ ਕੀ ਨਹੀਂ ਕਰਨਾ ਚਾਹੀਦਾ, ਜਿਵੇਂ ਕਿ ਜਿਹੜਾ ਹੈ ਕਿਸੇ ਦਾ ਬੁਰਾਈ ਨਹੀਂ ਕਰਨੀ ਚਾਹੀਦੀ, ਕਿਸੇ ਦੀ ਗਲਤ ਮਜ਼ਾਕ ਨਹੀਂ ਉਡਾਉਣਾ ਚਾਹੀਦਾ, ਜਿੱਦਾਂ ਕਿ ਦਰੋਪਦੀ ਨੇ ਮਜ਼ਾਕ ਉਡਾਇਆ ਸੀ, ਅੰਨ੍ਹੇ ਦਾ ਪੁੱਤ ਅੰਨ੍ਹਾ, ਤੇ ਮਹਾਭਾਰਤ ਛਿੜ ਗਈ। ਸਾਨੂੰ ਇਹ ਤੋਂ ਪਤਾ ਲੱਗਦਾ ਵੀ ਸਾਨੂੰ ਕੀ ਨਹੀਂ ਕਰਨਾ ਚਾਹੀਦਾ। ਔਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਨੂੰ ਰੋਜ਼ਾਨਾ ਜੀਵਨ ਦੇ ਬਾਰੇ ਦੱਸਦਾ, ਜੀਵਨ ਜਾਂਚ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ, ਜੀਵਨ ਨੂੰ ਕਿਸ ਤਰ੍ਹਾਂ ਵਧੀਆ ਬਣਾਇਆ ਜਾ ਸਕਦਾ ਹੈ, ਹੈ ਨਾ? ਜਿਹੜਾ ਸਾਨੂੰ ਮਾਨਸ ਕੀ ਜਾਤ ਸਭੇ ਏਕੋ ਪਹਿਚਾਨਬੋ, ਕਿ ਸਾਰਿਆਂ ਨੂੰ ਆਪਸ ਵਿੱਚ ਪਿਆਰ ਦੇ ਨਾਲ ਰਹਿਣਾ ਚਾਹੀਦਾ ਹੈ। ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਕਿ ਸਾਰਿਆਂ ਦੀਆਂ ਨੁਕਸ ਨਹੀਂ ਕੱਢਣੇ ਚਾਹੀਦੇ। ਆਪ ਜੇ ਬੁਰਾਈਆਂ ਜੇ ਆਪਣੀਆਂ ਦੇਖੋਗੇ ਤਾਂ ਤੁਹਾਨੂੰ ਸਾਰਿਆਂ ਦੇ ਨਾਲ ਪਿਆਰ ਹੋਏਗਾ, ਤੁਸੀਂ ਦੂਸਰਿਆਂ ਦੇ ਨਾਲ ਵੀ ਪਿਆਰ ਕਰੋਗੇ। ਜੇ ਤੁਸੀਂ ਹਰ ਇੱਕ ਨੂੰ ਹੀ ਮਾੜਾ ਕਹੋਗੇ ਕਿ ਹਰ ਇੱਕ ਬੰਦਾ ਮਾੜਾ, ਮੈਂ ਚੰਗਾ, ਇਹ ਤਾਂ ਸੰਭਵ ਨਹੀਂ ਨਾ। ਸੋ ਸਾਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਕਈ ਸਿੱਖਿਆਵਾਂ ਦਿੰਦੇ ਹਨ। ਇਸੇ ਤਰ੍ਹਾਂ ਹੀ ਬਾਈਬਲ ਜਿਹੜੀ ਹੈ, ਉਸ ਤੋਂ ਵੀ ਸਾਨੂੰ ਸਿੱਖਿਆ ਮਿਲਦੀ ਹੈ। Simple living and high thinking। ਆਪਣੇ ਗੁਆਂਢੀ ਨੂੰ ਹਮੇਸ਼ਾ ਪਿਆਰ ਦੇ ਨਾਲ ਰਹੋ, ਗੁਆਂਢੀ ਜੇ ਭੁੱਖਾ ਤੇ ਉਸ ਦੇ ਨਾਲ ਵੰਡ ਕੇ ਖਾਓ, ਇਹ ਸਾਨੂੰ ਬਾਈਬਲ ਦੱਸਦੀ ਹੈ। ਭਗਵਤ ਗੀਤਾ ਜਿਹੜੀ ਸ਼੍ਰੀਮਦ ਭਗਵਤ ਗੀਤਾ ਸਾਨੂੰ ਦੱਸਦੀ ਹੈ ਕਿ ਕਰਮ ਦੀ ਫਿਲਾਸਫੀ ਕਿਸ ਤਰ੍ਹਾਂ, ਭਗਵਾਨ ਕ੍ਰਿਸ਼ਨ ਨੇ ਕਿਹਾ ਸੀਗਾ ਕਿ ਕਰਮ ਹੀ ਸਭ ਤੋਂ ਵੱਡੀ ਗੱਲ ਹੈ, ਕਰਮ ਦੇ ਨਾਲ ਹੀ ਸਾਰਾ ਕੁਝ ਹੈ। ਜੇ ਤੁਸੀਂ ਬੀਜ ਕਣਕ ਦਾ ਬੀਜੋਗੇ ਤਾਂ ਤੁਹਾਨੂੰ ਕਣਕ ਹੀ ਮਿਲਣੀ ਆ, ਜੇ ਜੌਂ ਬੀਜੋਗੇ ਤੇ ਜੌਂ ਹੀ ਮਿਲਣਗੇ। ਜੇ ਤੁਸੀਂ ਹੁਣ ਸੰਤਰੇ ਬੀਜ ਕੇ ਤੇ ਕਹੋਗੇ ਐਪਲ ਮਿਲਣ, ਇਹ ਤਾਂ ਸੰਭਵ ਨਹੀਂ ਨਾ ਹੋ ਸਕਦਾ। ਸੋ ਸਾਨੂੰ ਸਾਰੇ ਧਾਰਮਿਕ ਗ੍ਰੰਥ ਪੜ੍ਹਨੇ ਚਾਹੀਦੇ ਆ ਔਰ ਉਹਨਾਂ ਤੋਂ ਸਿੱਖਿਆ ਲੈ ਕੇ ਉਸ ਤੇ ਚੱਲਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਸੋ ਅੱਜ ਦੀ ਵੀਡੀਓ ਇੰਨੀ ਹੀ। ਤੁਹਾਡਾ ਤੇ ਸਾਡਾ ਸਭ ਦਾ ਰੱਬ ਰਾਖਾ, ਸ਼ੱਬਾ ਖੈਰ, ਜੀਂਦੇ ਵਸਦੇ ਰਹੋ। God bless you.